ਇਨਫੋਰਮੇਸ਼ਨ ਮਿਲੀ ਕਿ ਇੱਕ ਗੱਡੀ ਆ ਰਹੀ ਹੈ, ਅੰਮ੍ਰਿਤਸਰ ਸਾਈਡ ਤੋਂ ਬਠਿੰਡਾ ਐਂਟਰ ਹੋ ਰਹੀ ਹੈ, ਤੇ ਜੇ ਉਸ ਗੱਡੀ ਨੂੰ ਰੋਕ ਕੇ ਚੈਕਿੰਗ ਕੀਤੀ ਜਾਵੇ ਤਾਂ ਉਸ ਵਿੱਚੋਂ ਨਸ਼ੀਲਾ ਪਦਾਰਥ ਬਰਾਮਦ ਹੋ ਸਕਦਾ ਹੈ। ਤੇ ਨਈਆਂ ਵਾਲਾ ਥਾਣੇ ਦੀ ਟੀਮ ਤੇ CIA 2 ਦੀ ਟੀਮ ਨੇ ਨਾਕਾਬੰਦੀ ਕਰਕੇ ਉੱਥੇ ਜੀਦਾ ਟੋਲ ਪਲਾਜ਼ਾ ਦੇ ਕੋਲ ਜਦੋਂ ਇੱਕ ਗੱਡੀ ਆ ਰਹੀ ਸੀ, ਹੋਂਡਾ ਅਮੇਜ਼ ਵਾਈਟ ਗੱਡੀ, ਨੰਬਰੀ PB03BP3598, ਇਹਨੂੰ ਜਦੋਂ ਰੋਕ ਕੇ ਉੱਥੇ ਚੈੱਕ ਕੀਤਾ ਗਿਆ ਤੇ ਇਹਦੇ ਵਿੱਚੋਂ ਸਾਨੂੰ 1.5 ਕਿਲੋ ਚਿੱਟਾ ਬਰਾਮਦ ਹੋਇਆ, ਜੋ ਇੱਕ ਕਮਰਸ਼ੀਅਲ ਰਿਕਵਰੀ ਹੈ। ਉਸ ਟਾਈਮ ਇਸ ਗੱਡੀ ਦੇ ਵਿੱਚ ਦੋ ਵਿਅਕਤੀ ਸਵਾਰ ਸੀਗੇ, ਮਨਪ੍ਰੀਤ ਸਿੰਘ ਉਰਫ ਮਾਣਾ ਤੇ ਸੰਦੀਪ ਸਿੰਘ ਉਰਫ ਦੀਪੂ। ਤੇ ਇਹਦੇ ਚਲਦੇ ਹੀ ਥਾਣਾ ਨਈਆਂ ਵਾਲਾ ਦੇ ਵਿੱਚ FIR number 284 under section 21 subsection C NDPS Act ਦਰਜ ਕਰ ਦਿੱਤਾ ਗਿਆ। ਤੇ ਇਹ ਜਿਹੜੀ ਰਿਕਵਰੀ ਸੀ, ਇਹ ਸਾਡੇ DSP ਜਿਹੜੇ ਭੁੱਚੋ ਹੈਗੇ ਆ ਪ੍ਰਿਤਪਾਲ ਜੀ, ਇਹਨਾਂ ਦੀ ਹਾਜ਼ਰੀ ਦੇ ਵਿੱਚ ਹੋਈ।
ਮੈਡਮ, ਇਹ ਕਿੰਨੇ ਟਾਈਮ ਤੋਂ ਕਰ ਰਹੇ ਸੀਗੇ ਚਿੱਟਾ ਵੇਚਣ ਦਾ?
ਇਹਨਾਂ ਵਿੱਚ ਜਿਹੜਾ ਮੇਨ ਅਕਿਊਜ਼ਡ ਹੈ ਮਨਪ੍ਰੀਤ ਮਾਣਾ, ਇਹਦੇ ਤੇ ਆਲਰੇਡੀ ਪੰਜ FIRs registered ਹੈ, ਜਿਹਦੇ ਵਿੱਚੋਂ ਤਿੰਨ ND ਦੀ ਹੈ ਤੇ ਦੋ IPC ਦੀ ਹੈ, ਤੇ ਕਾਫੀ ਸਾਲਾਂ ਤੋਂ ਇਸ ਮਤਲਬ ਤਸਕਰੀ ਦੇ ਵਿੱਚ ਸ਼ਾਮਿਲ ਸੀ।
ਤੇ ਮੈਮ, ਜਿਹੜੀ ਹੋਂਡਾ ਅਮੇਜ਼ ਕਾਰ ਹੈ, ਇਹਨਾਂ ਦੀ ਖੁਦ ਦੀ ਹੈ ਕਿ ਕਿਸੇ ਹੋਰ ਦੀ ਹੈ?
ਇਹਦੇ ਵਿੱਚ ਜੀ ਜਿਹੜਾ ਦੂਜਾ ਕੋ ਅਕਿਊਜ਼ਡ ਹੈ ਸੰਦੀਪ ਸਿੰਘ, ਜਿਹੜਾ ਡਰਾਈਵ ਕਰ ਰਿਹਾ ਸੀ, ਇਹ ਉਹਦੀ ਗੱਡੀ ਹੈ।
ਮੈਮ, ਰਹਿਣ ਵਾਲੇ ਕਿੱਥੋਂ ਦੇ?
ਇਹ ਜਿਹੜਾ ਮਨਪ੍ਰੀਤ ਮਾਣਾ ਹੈ ਜੀ, ਇਹ ਹੈਗੇ ਹਾਜੀ ਰਤਨ ਦਾ, ਵੈਸੇ ਬੇਸਿਕਲੀ ਕੋਟਪਾਰਾ ਦਾ ਹੈ, ਪਰ ਇਸ time presently he is residing at Haji Ratan। ਤੇ ਜਿਹੜਾ ਸੰਦੀਪ ਸਿੰਘ ਉਰਫ ਦੀਪੂ ਹੈ, ਇਹ ਮੁਲਤਾਨੀ ਰੋਡ।
ਮੈਡਮ, ਇਹ ਖੁਦ ਵੀ ਕਰਦੇ ਆ ਨਸ਼ਾ ਜੀ?
ਜਿਹੜਾ ਸੰਦੀਪ ਹੈ, ਉਹ ਐਡਿਕਟ ਹੈ ਜੀ।
ਪਹਿਲਾਂ ਵੀ ਮਾਮਲੇ ਦਰਜ ਸੀ?
ਮਨਪ੍ਰੀਤ ਉਰਫ ਮਾਣਾ ਹੈ, ਉਹਦੇ ਤੇ ਜੀ ਪੰਜ ਮੁਕੱਦਮੇ ਹੈ, ਦੋ IPC ਦੇ, ਤਿੰਨ ND ਦੇ, ਤੇ ਜਿਹੜਾ ਸੰਦੀਪ ਉਰਫ ਦੀਪੂ ਹੈ, ਇਹਦੇ ਤੇ ਫਸਟ FIR।
Madam, ਇਹ ਬੇਸਿਕ ਕੰਮ ਕੀ ਕਰਦੇ ਨੇ?
ਜਿਹੜਾ ਮਨਪ੍ਰੀਤ ਮਾਣਾ, ਇਹ ਤਾਂ ਅਨਇੰਪਲੋਇਡ ਹੈ, ਤੇ ਜਿਹੜਾ ਸੰਦੀਪ ਹੈ, ਇਹ ਇੱਕ ਟੈਕਸੀ ਡਰਾਈਵਰ।
ਮੈਡਮ, ਲੈ ਕੇ ਕਿੱਥੋਂ ਆਏ ਜੀ?
ਜੀ, ਅੰਮ੍ਰਿਤਸਰ ਸਾਈਡ ਤੋਂ ਲੈ ਕੇ ਆ ਰਹੇ ਸੀ।
ਦੇਣਾ ਕਿੱਥੇ ਸੀਗਾ ਜੀ, ਕੋਈ ਪਤਾ?
ਹਾਲੇ ਤਾਂ ਲੋਕਲ ਸਪਲਾਈ ਦਾ ਹੀ ਹੈ, ਬਾਕੀ ਉਹਨਾਂ ਦੇ ਰਿਮਾਂਡ ਤੇ ਪਤਾ ਲੱਗੇਗਾ ਜਦੋਂ ਫਰਦਰ ਇਨਵੈਸਟੀਗੇਸ਼ਨ ਕਰਾਂਗੇ।
ਮੈਡਮ ਜੀ, ਇੱਕ ਨਾ ਮੌੜ ਮੰਡੀ ਤੁਸੀਂ ਅੱਜ ਜਾ ਕੇ ਆਏ ਹੋ ਤਾਂ ਇੱਕ ਪਿੰਡ ਦਾ ਜ਼ਿਕਰ ਹੋਇਆ ਸੀਗਾ ਮੌੜ ਕਲਾਂ ਦਾ ਕਿ ਉੱਥੇ ਪਿੰਡ ਵਾਸੀਆਂ ਨੇ ਜਿਹੜਾ ਲਿਖ ਕੇ ਵੀ ਲਗਾਇਆ, ਤਾਂ ਥੋੜ੍ਹਾ ਕੁਝ ਮਿਲਿਆ ਇਸ ਚੈੱਕ?
ਜੀ। ਜੀ, ਜੀ। ਅੱਜ ਅਸੀਂ ਜੀ ਮਾਨਯੋਗ SSP ma'am ਵੀ ਨਾਲ ਸੀਗੇ, SP city ਤੇ ਬਾਕੀ ਸਾਰੀ ਸਾਡੇ 6 SHOs ਦੀ ਟੀਮ, ਉੱਥੇ ਵੀ ਕੋਆਰਡੀਨੇਟ ਸਰਚ ਆਪਰੇਸ਼ਨ ਕੀਤਾ ਹੈ। ਮੈਂ ਦੱਸਣਾ ਚਾਹੂੰਗੀ ਕਿ ਜਦੋਂ ਤੋਂ ਇਹਨਾਂ ਨੇ ਲਿਖਿਆ, ਉਸ ਤੋਂ ਪਹਿਲਾਂ ਵੀ ਸਾਡੇ ਰੂਟੀਨ 'ਚ ਉੱਥੇ ਕੋਆਰਡੀਨੇਟ ਸਰਚ ਆਪਰੇਸ਼ਨਸ ਚੱਲ ਰਹੇ ਸੀਗੇ, ਬਟ ਆਫਟਰ this incident ਅਸੀਂ ਹੋਰ ਇੰਟੈਂਸੀਫਾਈ ਕਰਤੀ ਉੱਥੇ ਸਰਚ, ਤੇ ਇਸ ਇਨਸੀਡੈਂਟ ਤੋਂ ਬਾਅਦ 6 ਮੁਕੱਦਮੇ ਦਰਜ ਕੀਤੇ ਗਏ ਆ। ਅੱਜ ਵੀ ਉੱਥੇ ਰਿਕਵਰੀ ਹੋਈ ਹੈ ਤੇ ਅਸੀਂ FIR lodge ਕਰਾਂਗੇ। ਉਹ ਜੇ ਅਸੀਂ ਆਫਟਰ ਰਜਿਸਟਰਿੰਗ ਦਾ FIR ਅਸੀਂ ਦੱਸਾਂਗੇ।
ਚਿੱਟੇ ਦੀ ਹੋਈ ਹੈ?
ਹਾਂਜੀ, ਚਿੱਟਾ ਜੀ, ਚਿੱਟਾ ਰਿਕਵਰੀ।
ਕਿਸੇ ਹੋਰ ਨਸ਼ੇ?
ਕਿਸ ਨੂੰ ਅਰੈਸਟ ਵੀ ਕੀਤਾ ਗਿਆ?
ਹਾਂਜੀ, ਹਾਂਜੀ।
ਮੈਮ, ਇਸ ਹੱਦ ਤੱਕ ਨਸ਼ਾ ਵੇਚਦੇ ਸੀ ਲੋਕ, ਉੱਥੇ ਵੀ ਮਜਬੂਰ ਹੋ ਕੇ ਕੰਧਾਂ ਤੇ ਲਿਖਣਾ ਪਿਆ ਜੀ?
ਦੇਖੋ, it is, ਮੈਂ ਇਹ ਨਹੀਂ ਕਹਿ ਸਕਦੀ ਉੱਥੇ ਬਹੁਤ ਜ਼ਿਆਦਾ ਪ੍ਰੋਬਲਮ ਸੀਗੀ, ਬਟ ਉੱਥੇ ਕੋਈ ਇਹੀ ਹੈ ਕਿ ਉੱਥੇ ਤਿੰਨ ਚਾਰ ਜਿਹੜੇ ਹੁੰਦੇ ਆ ਨੋਨ ਪੈਡਲਰਸ, ਉਹ ਉਹਨਾਂ ਨੂੰ, ਉਹਨਾਂ ਦੇ FIRs ਵੀ ਬਹੁਤ ਹੈ, ਉਹ ਜਿੱਦਾਂ ਹੀ ਉਹ ਬੇਲ ਤੇ ਆਉਂਦੇ ਆ, ਉਹ ਦੁਬਾਰਾ ਉਹੀ ਕੰਮ ਸ਼ੁਰੂ ਕਰ ਦਿੰਦੇ, ਤਾਂ ਰਿਪੀਟ ਆਫੈਂਡਰਸ ਹੈ। ਉੱਥੇ ਇਹ ਨਹੀਂ ਹੈ ਕਿ ਨਵੇਂ ਮੁੰਡੇ ਵੇਚ ਰਹੇ ਆ, ਉੱਥੇ ਜਿਹੜੇ ਪੁਰਾਣੇ ਵੇਚਦੇ ਸੀ ਉਹੀ ਹੁਣ ਵੀ ਕੰਟੀਨਿਊ ਉਹੀ ਕਰ ਰਹੇ ਨੇ।
ਨਹੀਂ, ਜਿਸ ਤਰ੍ਹਾਂ ਲੋਕਾਂ ਦੇ ਘਰ ਢਾਏ ਗਏ ਨੇ, ਫਿਰ ਉੱਥੇ ਕਿਉਂ ਨਹੀਂ ਉਹਨਾਂ ਨੂੰ?
ਉੱਥੇ ਦੀ ਅਸੀਂ ਵੀ ਉਸੀ ਪ੍ਰੋਸੈਸ ਨੂੰ ਅੱਜ ਕਰ ਰਹੇ ਹਾਂ, ਅਸੀਂ ਉਹਨੂੰ ਨੋਟਿਸ ਸਰਵ ਕਰਾਂਗੇ ਤੇ ਉਹ ਡੈਮੋਲੀਸ਼ਨ ਡਰਾਈਵ ਵੀ ਉੱਥੇ ਚਲਾਈ ਜਾਏਗੀ।
ਇਹ ਘਰ ਢਾਉਣ ਵਾਲਾ ਵੀ ਜਿਹੜੇ ਸਵਾਲ ਬਟ ਜੇ ਘਰ ਢਾਹ ਜਾਂਦੇ ਤੇ ਗੱਲ ਤੇ ਇਹ ਹੁੰਦੀ ਵੀ ਉਹ ਨਜਾਇਜ਼ ਕਬਜ਼ੇ ਹੈ ਜੀ, ਉਹਨਾਂ ਨੂੰ ਨਸ਼ਿਆਂ ਦੇ ਨਾਲ ਜੋੜਿਆ ਜਾਂਦਾ ਹੈ। ਕਿ ਕਿਤੇ ਰਿਟਨ 'ਚ ਹੀ ਆਉਂਦਾ ਵੀ ਇਹ ਨਸ਼ੇ ਵਿੱਚ ਤਾਂ ਘਾਟਾ ਹੈ ਜੀ?
ਦੇਖੋ, it is a joint effort ਹੁੰਦਾ ਸਿਵਲ ਦਾ ਤੇ ਪੁਲਿਸ ਦਾ। ਉਹਦੇ ਵਿੱਚ ਅਸੀਂ ਪ੍ਰਾਇਮਰੀਲੀ ਉਹੀ ਟਾਰਗੇਟ ਕਰਦੇ ਹਾਂ ਜਿਨ੍ਹਾਂ ਦੇ ਨਜਾਇਜ਼ ਕਬਜ਼ੇ ਹੋਣ।
ਨਸ਼ਿਆਂ ਕਰਕੇ ਤਾਂ ਘਾਟਾ ਹੈ?
ਨਹੀਂ, ਉਹਨਾਂ ਦਾ ਪ੍ਰਾਇਮਰੀਲੀ ਸਾਡਾ ਇਹੀ ਹੁੰਦਾ ਕਿ ਜਿਨ੍ਹਾਂ ਨੇ ਪੰਚਾਇਤੀ ਜ਼ਮੀਨ ਤੇ ਕਬਜ਼ਾ ਕੀਤਾ ਜਾਂ ਰਜਿਸਟਰੀ ਨਹੀਂ ਹੈ ਜਾਂ ਗਲਤ ਕਬਜ਼ੇ, ਉਹਨਾਂ ਦੇ ਢਾਏ ਜਾਂਦੇ।
ਬਟ ਪ੍ਰਚਾਰ ਇਹ ਹੁੰਦਾ ਵੀ ਉਹ ਨਸ਼ਾ ਵੇਚਦੇ ਆ ਤਾਂ।
ਦੇਖੋ, ਇੱਕ ਉਹਨੂੰ ਜੋੜ ਦਿੱਤਾ ਜਾਂਦਾ ਹੈ ਨਾਲ, ਕਿਉਂਕਿ ਉਹਨਾਂ ਤੇ ਹੀ ਮੋਸਟਲੀ ਰਜਿਸਟਰਡ NDPS ਦੀ FIRs ਵੀ ਉਹਨਾਂ ਦੇ ਅਗੇਂਸਟ ਰਜਿਸਟਰਡ ਹੁੰਦੀ ਹੈ।
ਜਿਹੜੇ ਇਹ 1.5 ਕਿਲੋ ਚਿੱਟਾ ਫੜਿਆ, ਐਡੇ ਵੱਡੇ ਪੱਧਰ ਤੇ, ਇੰਨਾ ਕੁਝ ਰੁਕਣ ਦੇ ਬਾਵਜੂਦ ਵੀ ਕਿਵੇਂ ਆ ਰਿਹਾ ਜੀ? ਇਹ ਆਖਰ ਕਿੱਥੋਂ ਲੈ ਕੇ ਆ ਰਹੇ ਸੀ?
ਅੱਛਾ, ਪਿਛਲਾ ਲਿੰਕ ਹੈਗਾ ਉਹ ਵੀ ਦੱਸ ਦਿਓ, ਦੱਸ ਪਾ ਦਿਓ।
ਪਿਛਲਾ ਵੀ ਹੈ ਇਹਦਾ। ਇਹ ਜਿਹੜਾ ਮਨਪ੍ਰੀਤ ਮਾਣਾ ਹੈ, ਜਿਹੜਾ ਮੇਨ ਇਹਦੇ ਵਿੱਚ ਅਕਿਊਜ਼ਡ ਹੈ, ਉਹਦੇ ਤੇ ਆਲਰੇਡੀ FIR ਦੇ ਹੀ, ਸੌਰੀ, ND ਦੇ ਹੀ FIRs ਹੈ 21, ਉਹ ਸਦਰ ਬਠਿੰਡਾ 2017 ਤੋਂ, ਮਤਲਬ he has ਪਿਛਲੇ 8 ਸਾਲਾਂ ਤੋਂ ਇਹ ਜਿਹੜਾ ਮਨਪ੍ਰੀਤ ਮਾਣਾ ਹੈ ਇਸ ਕੰਮ ਦੇ ਵਿੱਚ ਰੁੱਝਿਆ ਹੋਇਆ।
ਮੈਡਮ, ਜਿਵੇਂ ਇਸ ਤੇ ਤੁਸੀਂ ਦੱਸਿਆ ਪੰਜ ਪਰਚੇ ਪਹਿਲਾਂ ਦਰਜ।
ਇਹਨਾਂ ਦੇ ਵਿੱਚ ਕੋਈ ਇਹਨਾਂ ਦੇ ਪਰਿਵਾਰ ਦਾ ਵੀ ਇਨਵੋਲਵ?
ਕਿਹਨਾਂ ਦੇ ਵਿੱਚ?
ਜਿਹੜੇ ਫੜੇ ਗਏ?
ਨਹੀਂ ਜੀ, ਹਲੇ ਤੱਕ ਇਹੋ ਜਿਹਾ ਕੁਝ ਵੀ ਸਾਹਮਣੇ ਨਹੀਂ।
ਇਹਨਾਂ ਦਾ ਮਗਰ ਮਾਸਟਰ ਮਾਈਂਡ ਕੌਣ ਹੈ ਜੀ?
ਇਹ ਜਿਹੜਾ ਮੇਨ ਜੀ ਮਨਪ੍ਰੀਤ ਸਿੰਘ ਮਾਣਾ, ਇਹੀ ਹੈ ਜੀ ਮੇਨ।
ਮੈਡਮ, ਅੰਮ੍ਰਿਤਸਰ।